ਬੇਸ਼ੱਕ ਭਾਨਾ ਸਿੱਧੂ ਇੱਕ ਮਾਲਵੇ ਦੇ ਛੋਟੇ ਜਿਹੇ ਖਿੱਤੇ ਤੋਂ, ਪਿੰਡ ਤੋਂ ਬਿਲੋਂਗ ਕਰਦਾ ਹੈ, ਪਰ ਉਹ ਚਰਚਾ ਪੂਰੇ ਪੰਜਾਬ 'ਚ ਬਣਦੀ ਹੈ, ਕਿਉਂਕਿ ਵੱਡਾ ਇਸ ਸਰਕਾਰ ਦੇ ਵਿੱਚ ਮੰਨਿਆ ਜਾ ਰਿਹਾ ਕਿ ਪਰਚਿਆਂ ਦੇ ਨਾਲ ਵੱਡਾ ਕੀਤਾ ਜਾ ਰਿਹਾ ਸਾਹਮਣੇ ਵਾਲਿਆਂ ਨੂੰ। ਤੇ ਭਾਨਾ ਸਿੱਧੂ ਦੀ ਜਿਹੜੀ ਸਿਆਸਤ ਸੀ ਜਾਂ ਲੋਕ ਕਈ ਆਏ ਹੱਕ ਵਿੱਚ ਕਿ ਨਹੀਂ, ਇਸ ਬੰਦੇ ਨੇ ਸਾਡੇ ਪੈਸੇ ਮੁੜਵਾਏ, ਸਾਡੇ ਤੋਂ ਖਾਧੇ ਨਹੀਂ। ਤਾਂ ਹੁਣ ਪਤਾ ਲੱਗਿਆ, lakha sidhana ਵੀ ਇੱਕ ਲਾਈਵ 'ਚ ਦੱਸ ਰਹੇ ਸਨ ਕਿ ਜ਼ਮਾਨਤ ਮਿਲ ਗਈ, ਪਰ ਅਸੀਂ 29 ਨੂੰ ਵੱਡਾ ਇਕੱਠ ਕਰਨਾ ਹੈ। ਭਾਨਾ ਸਿੱਧੂ ਦੇ ਆਲੇ ਦੁਆਲੇ ਜਿਹੜੇ ਪਰਚੇ ਵਾਲੀ ਜਾਂ ਹੋਰ ਸਿਆਸਤ ਘੁੰਮ ਰਹੀ ਹੈ ਜਾਂ ਇਮੀਗ੍ਰੇਸ਼ਨ ਨੂੰ ਨੱਥ ਕਿਵੇਂ ਪਾਉਣੀ ਹੈ, ਇਹਦੇ ਉੱਤੇ ਸਰਕਾਰ ਦਾ ਜਿਹੜਾ ਰੁਖ ਕਿਵੇਂ ਦਾ?
ਸੰਦੀਪ, ਮੈਨੂੰ ਇਹ ਲੱਗਦਾ ਹੈ ਕਿ ਜਦੋਂ ਪੁਲਿਸ ਦੀ ਹਿੱਸਾ ਪੱਤੀ ਸ਼ੋਅ ਹੁੰਦੀ ਹੋਵੇ ਨੇ, ਉਹ ਨਸ਼ਿਆਂ ਦੇ ਮਸਲੇ ਦੇ ਵਿੱਚ ਹਿੱਸਾ ਪੱਤੀ ਸ਼ੋਅ ਹੋਈ ਤੇ ਇਹਨਾਂ ਨੇ ਪੁਲਿਸ ਨੇ ਮਿਲ ਕੇ ਪਰਮਿੰਦਰ ਝੋਟੇ ਤੇ ਮੁਕੱਦਮਾ ਦਰਜ ਕਰਤਾ। ਇਹਨਾਂ ਦੀ ਇਮੀਗ੍ਰੇਸ਼ਨ ਵਾਲਿਆਂ ਦੇ ਨਾਲ ਹਿੱਸਾ ਪੱਤੀ ਆ, ਇਹਨਾਂ ਨੇ ਭਾਨੇ ਸਿੱਧੂ ਤੇ ਪਰਚਾ ਦਰਜ ਕਰਤਾ। ਆਪਾਂ ਨੂੰ ਇਹ ਨਹੀਂ ਪਤਾ ਕਿ ਭਾਨਾ ਸਿੱਧੂ ਦਾ ਕਰੈਕਟਰ ਕੀ ਆ, ਉਹ ਕੌਣ ਹੈ, ਕੀ ਨਹੀਂ ਆ, ਲੇਕਿਨ ਜਿਹੜਾ ਉਹ ਕੌਜ਼ ਲੈ ਕੇ ਚੱਲ ਰਿਹਾ, ਇਹ ਪੁਲਿਸ ਦਾ ਕੰਮ ਸੀ, ਪੰਜਾਬ ਸਰਕਾਰ ਦਾ ਕੰਮ ਸੀ, ਕਿਉਂਕਿ ਪੰਜਾਬ ਦੇ ਵਿੱਚ ਘੱਟੋ ਘੱਟ ਮੈਨੂੰ ਇਹ ਲੱਗਦਾ ਮੋਟੇ-ਮੋਟੇ ਅੰਦਾਜ਼ੇ ਇਹ 10-12 ਹਜ਼ਾਰ ਕਰੋੜ ਰੁਪਈਆ ਪੰਜਾਬ ਦੇ ਇਮੀਗ੍ਰੇਸ਼ਨ ਵਾਲੇ ਜਿਹੜੇ ਲੋਕ ਨੇ, ਇਹ ਭੋਲੇ ਭਾਲੇ ਲੋਕਾਂ ਦਾ ਖਾ ਗਏ ਨੇ। ਇਹ ਪੁਲਿਸ ਵਾਲਿਆਂ ਦਾ ਢਿੱਡ ਭਰ ਦਿੰਦੇ ਨੇ, ਪੋਲੀਟੀਸ਼ਨ ਵਾਲਿਆਂ ਦਾ ਢਿੱਡ ਭਰ ਜਾਂਦੇ ਨੇ। ਲੋਕੀ ਮੋਹਾਲੀ ਆ ਕੇ ਨਾਅਰੇਬਾਜ਼ੀ ਮਾਰਦੇ ਨੇ, ਚੰਡੀਗੜ੍ਹ ਆ ਕੇ ਮਾਰਦੇ ਨੇ, ਅੰਮ੍ਰਿਤਸਰ, ਜਲੰਧਰ, ਪਟਿਆਲਾ, ਬਠਿੰਡਾ, ਜਿਹੜੇ ਇਮੀਗ੍ਰੇਸ਼ਨ ਦੇ ਸੈਂਟਰ ਨੇ। ਹੁਣ ਉਹ ਸਵਾਲ ਉਹ ਭਾਨੇ ਸਿੱਧੂ ਦੀ ਜ਼ਿੰਮੇਵਾਰੀ ਥੋੜ੍ਹਾ। ਭਾਨਾ ਸਿੱਧੂ ਨਾ ਪਿੰਡ ਦਾ ਸਰਪੰਚ ਆ, ਨਾ ਨੰਬਰਦਾਰ, ਨਾ ਐਮਐਲਏ, ਨਾ ਮੰਤਰੀ। ਆਮ ਘਰਾਂ ਦੇ ਐਮਐਲਏ ਮੰਤਰੀ ਆ, ਉਹ ਤੇ ਮੌਜਾਂ ਮਾਰ ਰਹੇ ਨਾ, ਜਿਨ੍ਹਾਂ ਨੇ ਥੱਲੇ 40-40 ਹਜ਼ਾਰ ਦੇ ਬੂਟ ਪਾ ਲਏ ਤੇ 28-28 ਲੱਖ ਦੀਆਂ ਗੁੱਟ ਤੇ ਘੜੀਆਂ ਬੰਨ੍ਹ ਲਈਆਂ, ਉਹ ਤੇ ਮੌਜਾਂ ਮਾਰਦੇ ਨੇ। ਹੁਣ ਕੁੱਟ ਕੌਣ ਖਾ ਰਹੇ ਨੇ? ਪਰਮਿੰਦਰ ਸਿੰਘ ਝੋਟਾ ਤੇ ਭਾਨਾ ਸਿੱਧੂ। ਹੁਣ ਸਵਾਲ ਹੈ ਕਿ ਪੁਲਿਸ ਦਾ ਕੰਮ ਆ, ਪਰ ਇਮੀਗ੍ਰੇਸ਼ਨ ਵਾਲੇ ਕੀ ਕਰਦੇ ਨੇ ਮੋਹਾਲੀ ਜੀ, ਕਿਉਂਕਿ ਹੜ੍ਹ ਵਾ ਇਮੀਗ੍ਰੇਸ਼ਨਾਂ ਦਾ, ਬਠਿੰਡਾ, ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਪਟਿਆਲਾ, ਜਿਹੜੇ ਸਾਡੇ ਮੈਟਰੋ ਸ਼ਹਿਰ ਹੈ, ਇਹ ਕੀ ਹੈ ਇਲਾਕੇ ਦਾ ਜਿਹੜੇ ਐਸਐਸਪੀ ਲੈਵਲ ਦੇ, ਐਸਪੀ ਲੈਵਲ, ਡੀਐਸਪੀ, ਐਸਐਚਓ, ਇਹਨਾਂ ਨੇ ਮਹੀਨਾ ਬੰਨ੍ਹਿਆ ਹੈਗਾ। ਪੁਲਿਸ ਜਾਂਦੀ ਹੈਗੀ ਆ, ਉਹ ਜਿਹੜੀ ਰਿਸੈਪਸ਼ਨ ਤੇ ਕੁੜੀਆਂ ਬੈਠੀਆਂ ਹੁੰਦੀਆਂ ਨਾ, ਉਹਨਾਂ ਪਹਿਲਾਂ ਹੀ ਲਿਫਾਫੇ ਰੱਖੇ ਹੁੰਦੇ ਨੇ, ਹੌਲੀ ਜਿਹੀ ਜਾਂਦੇ, ਲਿਫਾਫਾ ਫੜਾ ਦਿੰਦੇ ਹੈਗੇ ਨੇ, ਥਾਣੇਦਾਰ ਮਾੜਾ ਜਿਹਾ, ਨਹੀਂ ਜੀ ਪੈਸੇ ਦਿਓ ਜੀ, ਵਾਪਸ ਆ ਜਾਂਦੇ ਹੈਗੇ ਨੇ। ਔਰ ਬਹੁਤੇ ਤੇ ਇਹ ਸੁਣਿਆ ਹੈਗਾ ਕਿ aam aadmi party ਵਾਲਿਆਂ ਨੇ ਵੀ ਹੁਣ ਇਮੀਗ੍ਰੇਸ਼ਨ ਸੈਂਟਰ ਖੋਲ੍ਹ ਲਏ ਨੇ, ਕਈਆਂ ਨੇ ਉਹ ਖੋਲ੍ਹ ਲਏ ਨੇ, ਆਈਲੈਟਸ ਖੋਲ੍ਹ ਲਏ ਨੇ ਨਾ। ਪਰ ਇਹ ਜ਼ਿੰਮੇਵਾਰੀ ਸਰਕਾਰ ਨੂੰ ਚਾਹੀਦਾ, ਇੱਕ ਸਟਰੋਂਗਲੀ ਜਿਹੜਾ ਇੱਕ ਚਾਹੀਦਾ ਹੈਗਾ ਕਾਨੂੰਨ ਬਣਨਾ ਚਾਹੀਦਾ। ਇਹ ਘੱਟੋ ਘੱਟ ਜਿੰਨੇ ਵੀ ਇਮੀਗ੍ਰੇਸ਼ਨ ਖੋਲ੍ਹਣੀ, ਜਿੰਨੇ ਵੀ ਸਟੱਡੀ ਵੀਜ਼ਾ ਸੈਂਟਰ ਖੋਲ੍ਹਣਾ, ਘੱਟੋ ਘੱਟ ਸਰਕਾਰ ਨੂੰ 1 ਕਰੋੜ ਰੁਪਈਆ ਫੀਸ ਰੱਖਣੀ ਚਾਹੀਦੀ ਹੈਗੀ ਆ। ਜੇ ਕੋਈ ਭੰਨ ਉਹ ਮਾਰਦਾ, ਭਾਨੀ ਮਾਰਦਾ, ਪੈਸੇ ਨਹੀਂ ਮੋੜਦਾ, ਉਹਦੀ ਜਿਹੜੀ ਸਿਕਿਉਰਿਟੀ ਆ ਉਹ ਜ਼ਬਤ ਕਰ ਲੈਣੀ ਚਾਹੀਦੀ ਤੇ ਜਿਹੜਾ ਪੀੜਤ ਉਹਨੂੰ ਦੇ ਦੇਣੀ ਚਾਹੀਦੀ ਆ। ਜੇ ਕਿਸੇ ਨੇ ਯੂਰਪ ਦੇ ਵਿੱਚ ਭੇਜਣ ਦੇ ਜਾਂ ਕਿਸੇ ਨੇ ਅਰਬ ਕੰਟਰੀ ਵਾਲੇ ਕੋਲ 1 ਕਰੋੜ ਰੁਪਈਆ, ਯੂਰਪ ਵਾਲੇ ਕੋਲ ਸਰਕਾਰ ਨੂੰ ਚਾਹੀਦਾ 10 ਕਰੋੜ ਰੁਪਈਆ, ਤੇ ਸਰਕਾਰ ਨੂੰ ਪਹਿਲੇ ਸਾਲ ਹੀ 1000 ਕਰੋੜ ਰੁਪਈਆ ਆ ਜਾਣਾ ਹੈਗਾ ਇਮੀਗ੍ਰੇਸ਼ਨ ਤੋਂ ਹੀ।
ਕਈ ਤੇ ਛੱਡ ਕੇ ਭੱਜ ਜਾਣਗੇ।
ਫਿਰ ਸਾਰੇ ਚੋਰ ਭੱਜ ਜਾਣਗੇ, ਇੱਕ ਨੰਬਰ ਦਾ ਰਹਿ ਜਾਣਾ। ਪਿੱਛੇ ਜਿਹੇ ਇੱਕ ਚੈਨਲ ਨੇ ਇੱਕ ਸਰਕਾਰੀ ਪ੍ਰੋਗਰਾਮ ਕਰਵਾਇਆ, ਪਲੈਨਡ, ਪੇਡ, ਉਹਦੇ 'ਚ ਇੱਕ ਹਜ਼ਾਰਾਂ ਨਿਆਣਿਆਂ ਦੇ ਪੈਸੇ ਖਾਣ ਵਾਲਾ ਇੱਕ ਮੋਟਾ ਜਿਹਾ, ਉਹ ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿੰਦਾ ਸੀ ਕਿ ਸ਼ੁਕਰ ਹੈ ਜੀ ਤੁਹਾਡੀ ਸਰਕਾਰ ਆ ਗਈ, ਨਹੀਂ ਤੇ ਪਿਛਲੀਆਂ ਸਰਕਾਰਾਂ ਸਾਨੂੰ ਲੁੱਟਦੇ ਰਹੇ, ਤੂੰ ਲੋਕਾਂ ਨੂੰ ਲੁੱਟਦਾ ਰਿਹਾ ਹੈਗਾ। ਤੂੰ ਕਿੰਨੇ ਲੋਕਾਂ ਦੇ ਸੈਕਟਰ ਚੰਡੀਗੜ੍ਹ ਦੇ ਵਿੱਚ ਤੇਰੇ ਕਈ ਇਮੀਗ੍ਰੇਸ਼ਨ ਆ, ਪੰਜਾਬ ਦੇ ਵਿੱਚ ਕਈ ਇਮੀਗ੍ਰੇਸ਼ਨ ਆ। ਇਹ ਸਰਕਾਰਾਂ ਨਾਲ ਨਾ ਉਹ ਪਾ ਲੈਂਦੇ ਨੇ,
ਯਾਰੀਆਂ।
ਯਾਰੀਆਂ ਪਾ ਲੈਂਦੇ ਨੇ, ਪੁਲਿਸ ਵਾਲਿਆਂ ਦੇ ਨਾਲ ਯਾਰੀਆਂ ਪਾ ਲੈਂਦੇ ਨੇ।
ਉਹਨਾਂ ਤੇ ਇਹ ਵੀ ਕਹਿ ਦਿੱਤਾ ਸੀ ਕਿ ਪਹਿਲਾਂ ਤਾਂ ਕਾਲਾਂ ਬੜੀਆਂ ਆਉਂਦੀਆਂ ਸੀ ਸਾਨੂੰ ਫਿਰੌਤੀਆਂ ਦੀਆਂ, ਡਰ ਬਣਿਆ ਰਹਿੰਦਾ ਸੀ, ਹੁਣ ਇਹੋ ਜਿਹੀ ਕੋਈ ਗੱਲ ਨਹੀਂ ਰਹੀ ਮਾਨ ਸਾਹਿਬ।
ਉਹਨਾਂ ਨੇ ਸੀਐਮ ਸਾਹਿਬ ਦੇ ਨਾਲ ਲੈ ਕੇ ਆਪਣੇ ਆਪ ਨੂੰ ਕਲੀਨ ਚਿੱਟ ਕਰ ਲਿਆ, ਆਪਣੇ ਆਪ ਨੂੰ ਦੁੱਧ ਧੋਤਾ ਸਾਬਤ ਕਰ ਲਿਆ। ਇਹ ਉਹ ਲੋਕ ਨੇ ਇਮੀਗ੍ਰੇਸ਼ਨ ਵਾਲੇ, ਸਟੱਡੀ ਵੀਜ਼ਾ ਵਾਲੇ, ਜਿਹੜੇ ਨਿਆਣਿਆਂ ਦੇ ਪੈਸੇ ਮਾਰਦੇ ਨੇ, ਪਾਸਪੋਰਟ ਰੱਖ ਲੈਂਦੇ ਨੇ, ਫਰਜ਼ੀ ਵੀਜ਼ਾ ਸ਼ੋਅ ਕਰ ਦਿੰਦੇ ਹੈਗੇ ਨੇ। ਇਹ ਉਹ ਲੋਕ ਨੇ। ਤੇ ਇਸ ਕਰਕੇ ਆ ਜਿਹੜਾ ਭਾਨਾ ਸਿੱਧੂ ਵਾਲਾ ਮਸਲਾ ਇਮੀਗ੍ਰੇਸ਼ਨ ਵਾਲਾ, ਜਿਹੜੀ ਇੱਕ ਫਰਜ਼ੀ ਜਿਹੀ ਸ਼ਿਕਾਇਤ, ਪੁਲਿਸ ਨੇ ਕੀ ਇੱਕ ਫਰਜ਼ੀ ਸ਼ਿਕਾਇਤ ਕਰਨੀ? ਜਿਵੇਂ ਇੱਕ ਟਾਈਮਜ਼ ਨਾਓ ਦੀ ਕੁੜੀ ਦਿੱਲੀ ਆਈ ਸੀ, ਲੁਧਿਆਣੇ ਉੱਤੇ ਫਰਜ਼ੀ ਸ਼ਿਕਾਇਤ ਕਰਤਾ ਕਿ ਵੀ ਉਹ ਫਲਾਨੀ ਜਨਾਨੀ ਨੂੰ ਜੀ ਉਹਦੀ ਜਾਤੀ ਨੌਲੀ ਹੈਗੀ ਸੀ, ਪਰਚਾ ਦਰਜ ਕਰਤਾ। ਫਿਰ ਹਾਈ ਕੋਰਟ ਤੋਂ ਝਾੜਾਂ ਪਈਆਂ ਲੁਧਿਆਣਾ ਪੁਲਿਸ ਨੂੰ, ਪਰਚਾ ਕੁਐਸ਼ ਹੋਇਆ। ਹੁਣ ਇਹ ਪੁਲਿਸ ਵਾਲਿਆਂ ਦਾ ਕੀ ਕੰਮ? ਪੁਲਿਸ ਵਾਲੇ ਤੇ ਰਾਤੋਂ ਰਾਤ ਗੈਂਗਸਟਰ ਪੈਦਾ ਕਰ ਸਕਦੇ ਨੇ, ਰਾਤੋਂ ਰਾਤ ਅਸਲਾ ਪੈਦਾ ਕਰ ਸਕਦੇ ਨੇ, ਰਾਤੋਂ ਰਾਤ ਅੱਤਵਾਦੀ ਪੈਦਾ ਕਰ ਸਕਦੇ ਹੈਗੇ ਨੇ। ਜਦੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਹੋਵੇ, ਫਲਾਨੀ ਗੈਂਗਸਟਰ ਇੰਨੇ ਫੜੇ ਗਏ ਨੇ, ਕਿਉਂਕਿ ਕਾਨੂੰਨ ਮੁਤਾਬਕ ਤੁਸੀਂ ਕਿਸੇ ਦੇ ਚਿਹਰੇ ਨਹੀਂ ਦੇਖ ਸਕਦੇ, ਭਾਵੇਂ ਪਿਛਲੇ ਜੇਲ੍ਹ ਚੋਂ ਕੱਢ ਕੇ ਫੇਰ ਪੇਸ਼ ਕਰ ਦਿਓ, ਇੰਨਾ ਭੁਲੇਖਾ ਹੈ। ਤੇ ਇਸ ਕਰਕੇ ਇਹਨਾਂ ਨੇ ਜਿਹੜਾ ਮਰਜ਼ੀ ਮੁਜਰਮ ਖੜਾ ਕਰ ਲਓ ਜੀ, ਇਹਨਾਂ ਦੇ ਬਹੁਤ ਸਾਰੇ ਇਦਾਂ ਦੇ ਟਾਊਟ ਹੁੰਦੇ ਨੇ, ਉਹ ਸ਼ਿਕਾਇਤ ਜਿਹੀ ਦਵਾਤੀ, ਉਹ ਭਾਨਾ ਸਿੱਧੂ ਗ੍ਰਿਫਤਾਰ ਕਰ ਲਿਆ, ਉਹਨੂੰ ਜ਼ਮਾਨਤ ਮਿਲ ਗਈ ਹੈਗੀ ਹੈ। ਪਰ ਇਹ ਪਰਚੇ ਰੱਦ ਹੋਣੇ ਚਾਹੀਦੇ ਜਦ ਕੋਈ ਪ੍ਰੂਫ ਹੈ ਨਹੀਂ ਹੈ। ਉਹ ਕੀ ਬੰਦੇ ਨੂੰ 10,000 ਹੀ ਖਾਣਾ ਹੈਗਾ? ਹੁਣ ਸਵਾਲ ਇਸ ਮਸਲੇ ਦੇ ਵਿੱਚ ਇਹ ਆ ਕਿ ਇਹ ਜਿਹੜਾ ਕੰਮ ਪੰਜਾਬ ਸਰਕਾਰ ਦਾ ਸੀ, ਪੰਜਾਬ ਪੁਲਿਸ ਦਾ ਸੀ, ਉਹ ਆਮ ਲੋਕਾਂ ਨੂੰ ਖੜੇ ਕਰਨਾ ਪੈ ਰਿਹਾ। ਜੇ ਕਿਸੇ ਨੂੰ ਕਿਸੇ ਦੀ ਪ੍ਰੋਬਲਮ, ਕਿਸਾਨਾਂ ਨੂੰ ਧਰਨਾ ਲਾਉਣਾ ਪੈਂਦਾ। ਜੇ ਕੋਈ ਪੰਜਾਬੀ ਦਾ ਮਸਲਾ ਤੇ ਉਹਨੂੰ ਲਾਉਣਾ ਪੈਂਦੇ ਧਰਨੇ, ਪੰਜਾਬੀਅਤ ਤੇ ਪੰਜਾਬੀ ਲੈ ਕੇ ਲੱਖੇ ਸਿਧਾਣੇ ਨੂੰ। ਜੇ ਕੋਈ ਇਮੀਗ੍ਰੇਸ਼ਨ ਵਾਲਾ ਮਸਲਾ ਹੈਗਾ, ਉਹ ਭਾਨਾ ਸਿੱਧੂ ਕਰ ਰਿਹਾ। ਤੇ ਜਿਹੜੀ ਪੰਜਾਬ ਸਰਕਾਰ ਫਿਰ ਅਸੀਂ ਕਿਉਂ ਚੁਣਦੇ ਹੈਗੇ? ਅਸੀਂ ਵਾਰ-ਵਾਰ ਸਰਕਾਰਾਂ ਨੂੰ ਕਿਉਂ ਚੁਣਦੇ ਹੈਗੇ? ਇਹਦਾ ਇਹ ਮਤਲਬ ਨਿਕਲਦਾ ਹੈਗਾ ਕਿ ਸਰਕਾਰਾਂ ਇੱਕ ਵਾਰ ਬਣ ਜਾਂਦੀਆਂ, ਕੋਈ ਕੰਮ ਨਹੀਂ ਕਰਦੀਆਂ ਹੈਗੀਆਂ, ਇੱਕ ਦੂਜੇ ਨੂੰ ਗਾਲਾਂ ਕੱਢ ਲੈਂਦੇ ਚੰਗੀਆਂ, ਪਰਿਵਾਰ ਨੌਲੇਜ ਜਾਂਦੇ ਨੇ, ਰੀਲਾਂ ਬਣ ਜਾਂਦੀਆਂ ਨੇ, ਰੀਲਾਂ ਬਣਾਈਆਂ ਜਾਂਦੀਆਂ ਨੇ, ਝੂਠ ਦਿਨ ਭਰ ਚ 100 ਵਾਰਾਂ ਬੋਲਦੇ ਨੇ, ਹੋਰ ਕੁਝ ਕੰਮ ਨਹੀਂ ਹੁੰਦਾ। ਤੇ ਫਿਰ ਲੋਕੀ ਸਬਕ ਸਿਖਾ ਦਿੰਦੇ ਨੇ ਜਿਵੇਂ ਪਿਛਲਿਆਂ ਨੂੰ ਸਿਖਾਇਆ। ਤੇ ਇਸ ਸਰਕਾਰ ਨੂੰ ਵੀ ਭੁਲੇਖੇ ਆ ਗਏ ਨੇ। ਕਿਉਂ ਨਹੀਂ ਇਸ ਮਸਲੇ ਦੇ ਵਿੱਚ ਇਮੀਗ੍ਰੇਸ਼ਨ ਵਾਲੇ ਤੇ ਸਖਤ ਤੋਂ ਸਖਤ ਕਾਨੂੰਨ, ਲਾਇਸੈਂਸ ਉਹਨੂੰ ਮਿਲਣਾ ਚਾਹੀਦਾ ਕਿ ਜੇ ਤੁਸੀਂ ਯੂਰਪ ਭੇਜਣ ਦੇ ਬੰਦੇ ਪ੍ਰੋਗਰਾਮ ਆਪਣਾ ਕਾਰੋਬਾਰ ਸ਼ੁਰੂ ਕਰਨਾ ਤੇ ਪਹਿਲਾਂ 10 ਕਰੋੜ ਰੁਪਈਆ ਜਮ੍ਹਾਂ ਕਰਾਓ, ਪ੍ਰਾਪਰਟੀ ਕਰਾਓ, ਘਰ ਬਾਰ ਜੇ ਉਹ ਜ਼ਮੀਨ ਜਾਇਦਾਦ ਆ ਉਹ ਜਬ ਕਰਵਾਓ, ਘੱਟੋ ਘੱਟ ਗਿਰਵੀ ਤੇ ਰੱਖੋ ਨਾ, ਜਾਂ ਆਪਾਂ ਕੀ ਜਾਮਣੀ ਹਨਾ, ਕੁਛ ਨਾ ਕੁਛ ਤੇ ਤੁਹਾਨੂੰ ਦੇਣਾ ਪਊਗਾ।
ਜੀ।
ਇਸ ਕਰਕੇ ਤਾਂ ਇਹ ਮਸਲੇ ਹੱਲ ਹੋਣੇ, ਨਹੀਂ ਹੋਣੇ।